Welcome dugri school.
ਕਿ ਜਿੱਥੇ ਪਿੰਡ ਦੀ ਤਰੱਕੀ ਦੀ ਗੱਲ ਹੈ, ਪਿੰਡ ਦੇ ਸਾਂਝੇ ਕੰਮ ਦੀ ਗੱਲ ਹੈ, ਆਪਾਂ ਸਾਰੇ ਜਾਣੇ ਇੱਕ ਛੱਤ ਦੇ ਥੱਲੇ ਇਕੱਠੇ ਹੋਏ ਹਾਂ। ਪੈਸੇ ਪਿਛਲੀਆਂ ਸਰਕਾਰਾਂ ਵੇਲੇ ਵੀ ਬਹੁਤ ਆਏ ਹੋਣੇ ਆ, ਪਰ ਤਰੀਕਾ ਬਾਈ ਤਰੀਕੇ ਦੇ ਨਾਲ ਲੱਗਦੇ ਨਹੀਂ ਸੀ।
ਨਹੀਂ, ਉਹ ਟੈਪ ਨਹੀਂ ਕਰਨਾ।
ਔਰ ਅੱਜ ਟੀਚਰ ਸਾਹਿਬਾਨ ਦੀ ਔਰ ਸਟਾਫ ਦੀ ਬੜੀ ਮਿਹਨਤ ਦੇ ਨਾਲ ਔਰ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਜਿਹੜਾ ਕਮਰਾ ਆ, ਉਹਨੂੰ ਰੈਨੋਵੇਸ਼ਨ ਕਰਨ ਦੇ ਜਿਹੜਾ ਕੰਮ ਦੀ ਸ਼ੁਰੂਆਤ ਕੀਤੀ ਹੈ।
ਹਾਂਜੀ, ਹਾਂਜੀ, ਉੱਚੀ ਬੋਲੋ ਜੀ। ਹਾਂਜੀ, ਹਾਂਜੀ। ਉਹ ਪ੍ਰੇਮ, ਉਹ ਸਾਹਮਣੇ ਵਾਲਾ ਮੁੰਡੇ ਨਾਲ ਤੇ ਨਹੀਂ, ਉਹ ਟੈਪ ਨਹੀਂ ਕਰਨਾ।
ਅੰਕਲ ਜੀ, ਠੀਕ ਹੋ? ਹੋਰ ਵੀ ਹੈਗੇ ਆ?
ਹਾਂਜੀ, ਭਾਈ, ਦੇਖਿਓ ਜੀ।
ਇੱਥੇ ਇੱਕ ਨੂੰ ਲਾਉਣਾ।
ਹਾਂਜੀ, ਹਾਂਜੀ ਭਾਈ, ਦੇਖਿਓ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕਰਮਬੀਰ ਸਿੰਘ ਜੀ ਘੁੰਮਣ, MLA Dasuya ਦਾ ਅਸੀਂ ਸਮੂਹ ਸਟਾਫ ਅਤੇ ਗ੍ਰਾਮ ਪੰਚਾਇਤ dugri ਅੱਜ ਸਰਕਾਰੀ ਐਲੀਮੈਂਟਰੀ school dugri ਵਿਖੇ ਪਹੁੰਚਣ ਤੇ ਸਵਾਗਤ ਕਰਦੇ ਹਾਂ ਤੇ ਨਾਲ ਦੇ ਨਾਲ ਅਸੀਂ ਵਧਾਈ ਦਿੰਦੇ ਹਾਂ ਜਿਹੜੀ ਪਿੰਡ ਦੀ ਕਮੇਟੀ ਹੈ, ਇਹ ਬੈਡਮਿੰਟਨ ਕੋਰਟ ਬਣਾਉਣ ਜਾ ਰਹੇ ਆ, ਇੱਕ ਪੱਕਾ ਕੋਰਟ ਹੋਵੇਗਾ। ਅਸੀਂ ਆਪਣੇ ਸਾਡੇ ਉੱਚ ਅਧਿਕਾਰੀ, ਸਾਡੇ ਡੀਓ ਸਰ ਸਰਦਾਰ ਸੁਖਵਿੰਦਰ ਸਿੰਘ ਜੀ ਸਾਡੇ ਵਿੱਚ ਸ਼ਾਮਲ ਨੇ। ਅਸੀਂ ਉਹਨਾਂ ਦੀ
ਸਤਿਕਾਰਯੋਗ ਵਿਧਾਨ ਸਭਾ ਹਲਕਾ ਦਸੂਹਾ ਦੇ MLA karambir singh ghuman ਜੀ, ਉਹਨਾਂ ਦੇ ਨਾਲ ਆਏ ਸਹਿਯੋਗੀ, ਇੱਥੋਂ ਦੇ ਸਰਪੰਚ ਸਾਹਿਬ, ਪੂਰੀ ਪੰਚਾਇਤ ਮੈਂਬਰ, BPO, BNO, ਇੱਥੋਂ ਦਾ ਸਟਾਫ ਤੇ ਵੱਖ-ਵੱਖ ਸਕੂਲਾਂ ਤੋਂ ਆਏ ਅਧਿਆਪਕ ਤੇ ਪਿੰਡ ਦੇ ਸਾਰੇ ਹੀ ਪਤਵੰਤੇ ਸੱਜਣ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਆਪਣੇ ਵੱਲੋਂ, ਆਪਣੇ ਵਿਭਾਗ ਵੱਲੋਂ MLA ਸਾਹਿਬ ਦਾ ਇੱਥੇ ਆਉਣ ਤੇ ਉਹਨਾਂ ਨੂੰ ਜੀ ਆਇਆਂ ਵੀ ਆਖਦਾ, ਧੰਨਵਾਦ ਵੀ ਕਰਦਾ।
ਸਿੰਘ ਜੀ, ਹਾਂਜੀ, ਆ ਜਾਓ। ਉਹਨਾਂ ਨੇ ਆਪ ਹੀ ਉਸ ਦਿਨ 2 ਦਿਨ ਲਾ ਕੇ ਨਾ ਮੁੰਡਿਆਂ ਨੇ। ਸਰਪੰਚ ਜੀ ਜਸਵੰਤ ਦੇਵੀ ਜੀ, ਠੀਕ ਹੈ ਨਾ, ਮੈਂ ਆ ਗਿਆ ਜੀ ਇਹਨਾਂ ਦਾ। ਬਹੁਤ ਜ਼ਿਆਦਾ ਮਿਹਨਤ ਕਰਦੇ ਆ ਜੀ ਇਹ, ਬਹੁਤ ਬੀਐਨਓ।
ਪਿੰਡ ਦੇ ਸਾਰੇ ਹੀ ਮੋਤਬਰ, ਸਤਿਕਾਰਯੋਗ ਬਜ਼ੁਰਗ, ਸਤਿਕਾਰਯੋਗ ਮੇਰੀਆਂ ਮਾਵਾਂ ਭੈਣਾਂ, ਇਸ ਪਿੰਡ ਦੀ ਨਵੀਂ ਚੁਣੀ ਗਈ ਪੰਚਾਇਤ ਦੇ ਸਰਪੰਚ ਸਾਹਿਬ, ਸਾਰੇ ਮੈਂਬਰ ਸਾਹਿਬ, ਔਰ ਵਿਸ਼ੇਸ਼ ਤੌਰ ਤੇ ਅੱਜ ਖੁਸ਼ੀ ਦਾ ਦਿਨ ਹੈ ਕਿ ਸਾਡੇ ਵਿੱਚ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਡਿਪਟੀ ਜਿਹੜੇ ਨੇ ਸਰਦਾਰ ਸੁਖਵਿੰਦਰ ਸਿੰਘ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਆਏ ਨੇ। ਆਪਣੇ BNO ਸਾਹਿਬ ਤੇ ਸਕੂਲ ਦੇ ਹੈੱਡ ਟੀਚਰ, ਔਰ ਨਾਲ ਝਿੰਗੜ ਕਲਾਂ ਤੋਂ ਸਾਡੇ ਭੈਣ ਜੀ ਹੁਣੀ ਹੈੱਡ ਟੀਚਰ ਮੈਡਮ, ਉਹ ਵੀ ਵਿਸ਼ੇਸ਼ ਤੌਰ ਤੇ ਇੱਥੇ ਹਾਜ਼ਰ ਨੇ। ਔਰ ਸਾਡੀ ਆਮ ਆਦਮੀ ਪਾਰਟੀ ਦੀ ਇਸ ਪਿੰਡ ਦੀ ਸਾਰੀ ਟੀਮ, ਉਹ ਵੀ ਵਿਸ਼ੇਸ਼ ਤੌਰ ਤੇ ਇੱਥੇ ਹਾਜ਼ਰ ਹੈ। ਅੱਜ ਖੁਸ਼ੀ ਦੇ ਸਮੇਂ ਵਿੱਚ ਆਪਾਂ ਸਾਰੇ ਜਣੇ ਇਕੱਠੇ ਹੋਏ ਆ। ਸਕੂਲ ਦਾ ਅੱਜ ਇਸ ਸਾਲ ਦਾ ਜਿਹੜਾ ਮੈਨੂੰ ਲੱਗਦਾ ਕਿ ਲਾਸਟ ਦਿਨ ਆ, ਕੱਲ੍ਹ ਤੋਂ ਜਿਹੜੀਆਂ ਛੁੱਟੀਆਂ ਨੇ ਉਹ ਸਕੂਲ ਦੇ ਵਿੱਚ ਪੈ ਜਾਣੀਆਂ। ਔਰ ਅੱਜ ਟੀਚਰ ਸਾਹਿਬਾਨ ਦੀ ਔਰ ਸਟਾਫ ਦੀ ਬੜੀ ਮਿਹਨਤ ਦੇ ਨਾਲ ਔਰ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਜਿਹੜਾ ਕਮਰਾ ਆ, ਉਹਨੂੰ ਰੈਨੋਵੇਸ਼ਨ ਕਰਨ ਦੇ ਜਿਹੜਾ ਕੰਮ ਦੀ ਸ਼ੁਰੂਆਤ ਕੀਤੀ ਹੈ। ਔਰ ਬੜੀ ਖੁਸ਼ੀ ਹੋਈ ਹੈ ਕਿ ਸਾਰਾ ਪਿੰਡ ਅੱਜ ਇੱਕ ਜਗ੍ਹਾ ਤੇ ਇਕੱਠਾ ਹੋਇਆ। ਬਹੁਤ ਚੰਗੀ ਗੱਲ ਆ ਕਿ ਜਿੱਥੇ ਪਿੰਡ ਦੀ ਤਰੱਕੀ ਦੀ ਗੱਲ ਆ, ਪਿੰਡ ਦੇ ਸਾਂਝੇ ਕੰਮ ਦੀ ਗੱਲ ਆ, ਆਪਾਂ ਸਾਰੇ ਜਾਣੇ ਇੱਕ ਛੱਤ ਦੇ ਥੱਲੇ ਇਕੱਠੇ ਹੋਏ ਹਾਂ। ਔਰ ਇਹ ਵੀ ਖੁਸ਼ੀ ਦੀ ਗੱਲ ਹੈ ਕਿ ਮੌਕੇ ਤੇ ਹੀ ਅੱਜ ਕਿੰਨੇ ਪੈਸੇ school ਦੀ ਬਿਹਤਰੀ ਵਾਸਤੇ ਇਕੱਠੇ ਹੋਏ ਆ। ਵੈਸੇ ਤਾਂ ਜਿੰਨੇ ਕਿ ਦੱਸਦੇ ਆ, ਇਹ ਤਾਂ ਮੈਨੂੰ ਲੱਗਦਾ ਇਕੱਲੇ ਚਾਚੇ ਨੇ ਦੇ ਦੇਣੇ ਸੀਗੇ। ਹੈਂ? ਇਹ ਹੈ ਥੋੜ੍ਹਾ ਜਿਹਾ ਕੰਜੂਸ ਆ ਤਾਂ, ਪੈਸੇ ਬਹੁਤ ਆ। ਤੇ ਹੋਰ ਪੈਸੇ ਆਪਾਂ ਪਿੰਡ ਚੋਂ ਇਕੱਠੇ ਕਰਨੇ ਆ, ਕਿਉਂਕਿ ਇਹ ਜਿਹੜੀ ਜਗ੍ਹਾ ਦੇ ਉੱਤੇ ਆਪਾਂ ਹੋਏ ਆ, ਇਕੱਠੇ ਹੋਏ ਆ, ਇਹ ਇੱਥੋਂ ਹੀ ਸਾਡੇ ਬੱਚਿਆਂ ਨੇ ਅੱਗੇ ਜਾਣਾ। ਇੱਥੋਂ ਹੀ ਸਾਡੀ ਜਿਹੜੀ ਆਉਣ ਵਾਲੀ ਪਨੀਰੀ ਹੈ, ਉਹਨੇ ਤਰੱਕੀ ਕਰਨੀ ਹੈ। ਹੋਰ ਜਿੰਨੀਆਂ ਮਰਜ਼ੀ ਆਪਾਂ ਚੀਜ਼ਾਂ ਬਣਾਈ ਜਾਈਏ, ਪਰ ਜਿੱਥੇ school ਔਰ ਐਂਡ ਵਾਲਾ ਜਿਹੜਾ ਸਥਾਨ ਹੈ ਸ਼ਮਸ਼ਾਨ ਘਾਟ, ਉਹ ਦੋਨੋਂ ਚੰਗੇ ਬਣਨੇ ਚਾਹੀਦੇ। ਔਰ ਇਹ ਕਿਸੇ ਵੀ ਗੌਰਮੈਂਟ ਨੇ ਨਹੀਂ ਸੋਚਿਆ ਕਿ ਇਹਨਾਂ ਚੀਜ਼ਾਂ ਨੂੰ ਆਪਾਂ ਬਣਾਇਆ ਜਾਵੇ। ਪੈਸੇ ਪਿਛਲੀਆਂ ਸਰਕਾਰਾਂ ਵੇਲੇ ਵੀ ਬਹੁਤ ਆਏ ਹੋਣੇ ਆ, ਪਰ ਤਰੀਕਾ ਬਾਈ ਤਰੀਕੇ ਦੇ ਨਾਲ ਲੱਗਦੇ ਨਹੀਂ ਸੀ। ਹਰ ਵਾਰ ਕੋਈ ਨਾ ਕੋਈ ਇੱਧਰ ਉੱਧਰ ਪੈਸੇ ਹੋ ਜਾਣੇ ਔਰ 5 ਸਾਲ ਬਾਅਦ ਜਦੋਂ ਪਿੰਡ ਦਾ ਆਪਾਂ ਚਿਹਰਾ ਵੇਖਦੇ ਸੀ, ਉੱਥੇ ਦਾ ਉੱਥੇ ਹੀ ਖੜਾ ਹੁੰਦਾ ਸੀ। ਉਹੀ ਗਲੀਆਂ, ਉਹੀ ਨਾਲੀਆਂ, ਉਹੀ ਸੀਵਰੇਜ ਦਾ ਓਵਰਫਲੋ ਪਾਣੀ, ਉਹੀ ਛੱਪੜਾਂ ਦਾ ਕੰਮ, ਉਹੀ ਸ਼ਮਸ਼ਾਨ ਘਾਟ ਦਾ, ਉਹੀ school ਦੇ ਹਾਲਾਤ, ਕੋਈ ਚੀਜ਼ ਵੀ ਬਦਲੀ ਨਹੀਂ ਹੁੰਦੀ ਸੀ। ਔਰ ਅਸੀਂ ਪਤਾ ਨਹੀਂ ਕਿਹੜੀ ਚੀਜ਼ ਨੂੰ ਤਰੱਕੀ 75 76 ਸਾਲ ਇਹ ਕਰਦੇ ਰਹੇ ਵੀ ਤਰੱਕੀ ਹੋ ਗਈ, ਇਲਾਕੇ ਦੀ ਤਰੱਕੀ ਹੋ ਗਈ, ਕੋਈ ਤਰੱਕੀ ਨਹੀਂ ਹੋਈ, ਉੱਥੇ ਦੇ ਉੱਥੇ ਹੀ ਖੜੇ ਹਾਂ ਅਸੀਂ। ਸੋ ਅਸੀਂ ਚੰਗੀ ਸੋਚ ਨੂੰ ਲੈ ਕੇ ਆਏ ਹਾਂ ਕਿ ਇੱਕ ਤਾਂ ਐਜੂਕੇਸ਼ਨ ਸਿਸਟਮ ਨੂੰ ਠੀਕ ਕਰਨਾ ਹੈ, ਇੱਕ ਹੈਲਥ ਸਿਸਟਮ ਨੂੰ ਠੀਕ ਕਰਨਾ ਹੈ ਔਰ ਇੱਕ ਦਫ਼ਤਰਾਂ ਦੇ ਵਿੱਚੋਂ ਜਿਹੜੀ ਲੁੱਟ ਖਸੁੱਟ ਹੁੰਦੀ ਹੈ ਲੋਕਾਂ ਦੀ, ਉਹਨੂੰ ਬੰਦ ਕਰਨਾ ਹੈ। ਉਹ ਚੀਜ਼ਾਂ ਵਾਸਤੇ ਅਸੀਂ, ਤੁਸੀਂ ਸਰਕਾਰ ਵੀ ਬਣਾਈ ਹੈ, ਤੁਹਾਡੇ ਪਿੰਡ ਦਾ ਬਹੁਤ ਵੱਡਾ ਸਹਿਯੋਗ ਹੈ dugri ਦਾ। ਔਰ ਮੇਰੀ ਇਹ ਫਰਜ਼ ਵੀ ਆ ਔਰ ਜ਼ਿੰਮੇਵਾਰੀ ਵੀ ਹੈ ਕਿ ਗੁਆਂਢੀ ਪਿੰਡ ਹੋਣ ਦੇ ਨਾਤੇ ਜਿੰਨੀ ਵੱਧ ਤੋਂ ਵੱਧ ਤਰੱਕੀ ਆਪਣੇ ਪਿੰਡਾਂ ਦੀ ਕਰਵਾਈ ਜਾਵੇ, ਓਨੀ ਘੱਟ ਹੈ। ਔਰ ਪਿਛਲੇ 70 75 ਸਾਲ ਦਾ ਅਸੀਂ ਰਿਕਾਰਡ ਤੋੜਾਂਗੇ ਕਿ ਜਿਹੜੇ 5 ਸਾਲ ਦੇ ਵਿੱਚ ਜਿੰਨੇ ਕੰਮ ਵੱਧ ਤੋਂ ਵੱਧ ਹੋ ਸਕਦੇ ਹੋਏ, ਉਹ ਅਸੀਂ ਆਪਣੇ ਪਿੰਡ ਦੇ ਕਰਨੇ ਆ। ਔਰ ਇਸ school ਦੇ ਮੈਨੂੰ ਹੁਣ ਹਾਲਾਤ ਦੇਖੇ ਆ, ਥੋੜ੍ਹੇ ਜਿਹੇ ਵਧੀਆ ਨਹੀਂ ਹੈਗੇ ਹਾਲਾਤ ਜਿੰਨੇ ਆਪਾਂ ਚਾਹੁੰਦੇ ਆ ਸਰਕਾਰੀ school ਦੇ ਹੋਣੇ ਚਾਹੀਦੇ। ਔਰ ਅੱਗੇ ਤੋਂ ਵੀ ਹੁਣ ਜਦੋਂ ਅਸੀਂ ਅਗਲੀ ਵਾਰ ਆਉਣਾ, school ਦੇ ਵਾਸਤੇ ਹੋਰ grant ਲੈ ਕੇ ਆਵਾਂਗੇ, ਤਾਂ ਜੋ ਇਹਦੀ ਹਾਲਾਤ, ਕਿਉਂਕਿ ਟੀਚਰ ਸਾਹਿਬਾਨ ਸਾਡੇ ਬਹੁਤ ਮਿਹਨਤੀ ਹੈ, ਬੱਚੇ ਸਾਡੇ ਬਹੁਤ ਚੰਗੇ ਆ, ਪੜ੍ਹਨ ਵਾਲੇ ਬੱਚੇ ਨੇ, ਭਾਵੇਂ ਇੱਥੇ ਲੋੜਵੰਦ ਲੋਕਾਂ ਦੇ ਬੱਚੇ ਪੜ੍ਹਦੇ ਆ, ਪਰ ਦਿਮਾਗ ਉਹਨਾਂ ਦਾ ਚੰਗੇ ਬੱਚਿਆਂ ਦੇ ਨਾਲੋਂ ਵੀ ਤੇਜ਼ ਹੈ। ਔਰ ਜੇ ਬੱਚਿਆਂ ਦੇ ਵਾਸਤੇ ਚੰਗੇ school ਹੋਣਗੇ ਤਾਂ ਹੋਰ ਅੱਗੇ ਜਾ ਸਕਦੇ, ਹੋਰ ਤਰੱਕੀ ਕਰ ਸਕਦੇ ਆ। ਜੇ school ਦੇ ਵਿੱਚ ਸਿਸਟਮ ਹੀ ਕੋਈ ਨਹੀਂ ਹੋਊਗਾ ਤੇ ਉਹ ਵਿਚਾਰੇ ਬੱਚੇ, ਹੌਸਲਾ ਹੀ ਟੁੱਟ ਜਾਂਦਾ ਬੱਚੇ ਦਾ ਕਿ ਪੜ੍ਹੀਏ ਕੀ, ਤੇ ਹੈ ਹੀ ਕੁਛ ਨਹੀਂ। ਕਿਸੇ ਦੇ ਬੈਂਚ ਨਾ ਹੋਣਗੇ, ਕਿਤੇ ਪੱਖਾ ਨਾ ਹੋਊਗਾ, ਕਿਤੇ ਕੋਈ ਟਾਇਲਟ ਬਾਥਰੂਮ ਨਾ ਹੋਊਗਾ ਤੇ ਬੱਚਾ ਪੜ੍ਹੂਗਾ ਕੀ ਉੱਥੇ ਜਾ ਕੇ? ਸੋ ਇਹ ਸੋਚ ਲੈ ਕੇ ਅਸੀਂ ਲੱਗੇ ਹੋਏ ਹਾਂ ਕਿ ਐਜੂਕੇਸ਼ਨ, ਹੈਲਥ ਨੂੰ ਵਧੀਆ ਲੈ ਕੇ ਜਾਣਾ। ਤੁਹਾਡੇ ਸਕੂਲਾਂ ਦੀ ਵਧੀਆ ਹਾਲਾਤ ਆਉਣ ਦੇ ਸਮੇਂ ਦੇ ਵਿੱਚ ਤੁਹਾਨੂੰ ਆਪ ਦੇਖਣ ਨੂੰ ਮਿਲੂਗੀ ਕਿ ਇਹ school ਦੇ ਹਾਲਾਤ ਬਦਲੇ ਗਏ। ਆਉਣ ਵਾਲੇ ਸਮੇਂ 'ਚ ਜਿੰਨੀ grant ਹੋ ਸਕਦੀ ਹੋਈ, ਇੰਟਰਲੌਕ ਟਾਇਲ ਲਗਵਾਵਾਂਗੇ। ਆ ਮੈਨੂੰ ਲੱਗਦਾ ਖੇਤ ਹੀ ਬਣਾਇਆ ਹੋਇਆ, ਪਤਾ ਨਹੀਂ ਕਿਸੇ ਨੇ ਵਿੱਚ ਦਾ। ਹਾਂਜੀ, school 'ਚ ਹੀ ਆ।
ਵਿੱਚ ਹੀ ਹੈ ਜੀ।
ਹੁਣ ਥੋੜਾ ਸਾਫ਼ ਹੋਇਆ, ਨਹੀਂ ਤਾਂ ਅੱਗੇ ਦੇ।
ਹਾਂਜੀ, ਮਤਲਬ ਵਧੀਆ ਇਹਨੂੰ ਆਪਾਂ ਚੰਗਾ ਕੈਂਪਸ ਬਣਾਵਾਂਗੇ ਤਾਂ ਜੋ ਸਾਡੇ ਬੱਚਿਆਂ ਦਾ ਆਪ ਮਨ ਕਰੇ ਇੱਥੇ ਆਉਣ ਨੂੰ। ਔਰ ਹੋਰ ਵੀ ਸਿਸਟਮ ਨੂੰ ਆਪਾਂ ਚੇਂਜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਹਾਡਾ ਸਹਿਯੋਗ ਬੜਾ ਜ਼ਰੂਰੀ ਹੈ। ਔਰ ਮੈਂ ਪਿੰਡ ਵਾਸੀਆਂ ਨੂੰ, ਤੁਸੀਂ ਮੇਰੇ ਤੋਂ ਬਹੁਤ ਜ਼ਿਆਦਾ ਸਿਆਣੇ ਹੋ, ਜ਼ਿਆਦਾ ਪੜ੍ਹੇ ਲਿਖੇ ਹੋ, ਜ਼ਿਆਦਾ ਸੂਝਵਾਨ ਹੋ, ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਤੁਹਾਨੂੰ ਹੀ ਮੌਕਾ ਦਿੱਤਾ ਹੈ MLA ਬਣ ਕੇ ਲੋਕ ਪਰਮਾਤਮਾ ਨੇ, ਤੇ ਮੈਂ ਨਹੀਂ ਬਣਿਆ, ਤੁਸੀਂ ਆਪ ਬਣੇ ਜੇ MLA। ਔਰ ਆਪਾਂ ਇਹ ਮੌਕਾ ਨਾ ਖੁੰਝਾਈਏ ਕਿ ਆਪਾਂ ਕੋਈ ਆਪਸੀ ਪਿੰਡਬਾਜੀ, ਧੜੇਬੰਦੀ ਦੇ ਵਿੱਚ ਆਪਣੇ ਪਿੰਡ ਦਾ ਨੁਕਸਾਨ ਕਰਾਈਏ। ਸਾਰੇ ਹੀ ਸਾਡੇ ਆਪਣੇ ਨੇ, ਤੁਸੀਂ ਵੀ ਸਾਰੇ ਇਕੱਠੇ ਹੀ ਹੋ। ਕੋਈ ਆਪਸ ਦੇ ਵਿੱਚ ਇਲੈਕਸ਼ਨਾਂ ਤੋਂ ਬਾਅਦ ਸਾਰਿਆਂ ਨੂੰ ਇਦਾਂ ਹੋਣਾ ਪੈਣਾ, ਤਾਂ ਜਾ ਕੇ ਪਿੰਡ ਦੀ ਤਰੱਕੀ ਹੋਊਗੀ, ਤਾਂ ਜਾ ਕੇ ਪਿੰਡ ਦੀ ਡਿਵੈਲਪਮੈਂਟ ਹੋਣੀ ਆ। ਜੇ ਇੱਕ ਦਾ ਮੂੰਹ ਐ ਨੂੰ, ਇੱਕ ਦਾ ਮੂੰਹ ਐ ਨੂੰ ਆ, ਤਾਂ ਪਿੰਡ ਕਦੀ ਵੀ ਤਰੱਕੀ ਨਹੀਂ ਕਰ ਸਕਦਾ। ਇੱਕ ਨੇ ਕਹਿਣਾ ਤੂੰ ਪਿੰਡ ਆ ਜਾ, ਦੂਜੇ ਨੇ ਕਹਿਣਾ ਨਹੀਂ ਸਾਡੇ ਪਿੰਡ ਦਾ। ਵਧੀਆ, ਮੈਂ ਤੇ ਕਹਿੰਦਾ school ਦੇ ਵਿੱਚ ਆਪਾਂ ਰੱਖਣਾ ਹੀ school ਦੇ ਵਿੱਚ ਕਰਨਾ ਪ੍ਰੋਗਰਾਮ ਹੁਣ ਤਾਂ, ਕਿ ਸਾਰੇ ਇਕੱਠੇ ਹੋ ਗਏ ਆ, ਠੀਕ ਹੈ ਨਾ? ਤੇ ਇੱਥੇ ਹੀ ਰੱਖਿਆ ਕਰਾਂਗੇ। ਤੇ ਅਸੀਂ ਕਿਹੜਾ ਕੋਈ ਹੋਰ ਗਿਆ, ਚਾਹ ਪਾਣੀ ਪੀਣਾ ਮਾੜਾ ਮੋਟਾ, ਇੱਥੇ ਆਪਾਂ ਪੀ ਕੇ ਚੱਲ ਜਾਣਾ। ਔਰ ਜਿੰਨੇ ਫੰਡਾਂ ਦੀ ਲੋੜ ਆ, ਤੁਹਾਡੇ ਇੱਕ ਛੱਪੜ ਦੇ ਪੈਸੇ ਪਾ ਰਹੇ ਆ, ਛੱਪੜ ਨੂੰ ਰੈਨੋਵੇਟ ਕਰਾਂਗੇ, ਜਿਹੜਾ ਵੱਡਾ ਛੱਪੜ ਆ ਸਾਡਾ। ਇੱਕ ਅੱਜ 2 ਲੱਖ ਦਾ ਚੈੱਕ ਹੈ ਜਿਹੜਾ ਸ਼ਮਸ਼ਾਨ ਘਾਟ ਦੇ ਰਸਤੇ ਦਾ ਤੁਹਾਨੂੰ ਦੇ ਕੇ ਜਾਣਾ ਗ੍ਰਾਮ ਪੰਚਾਇਤ ਨੂੰ। ਔਰ ਪਿੰਡ ਦੇ ਵਿੱਚ ਨਵੀਆਂ ਲਾਈਟਾਂ ਅੱਗੇ ਲੱਗੀਆਂ ਨੇ, ਪੁਰਾਣੇ ਸਰਪੰਚ ਸਾਹਿਬ ਬੈਠੇ ਨੇ। ਮਸਲੇ ਨਾਲ ਸਾਡੇ ਕੋਲ ਤੁਸੀਂ ਪਿੰਡ ਦੀ ਡਿਵੈਲਪਮੈਂਟ ਦੇ ਕੰਮ ਲੈ ਕੇ ਆਓ, ਫਿਰ ਸਾਨੂੰ ਖੁਸ਼ੀ ਹੋਣੀ ਹੈ। ਔਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਵੋਟਾਂ ਹੋ ਗਈਆਂ, ਜਿਹਨੂੰ ਕਿਸੇ ਨੇ ਪਾਉਣੀਆਂ ਸੀ ਪਾਤੀਆਂ, ਜਿਹਨੇ ਸਾਨੂੰ ਪਾਉਣੀਆਂ ਸੀ ਸਾਨੂੰ ਪਾਤੀਆਂ, ਜਿਹਨੇ ਦੂਜੇ ਨੂੰ ਕਿਸੇ ਨੂੰ ਪਾਉਣੀਆਂ ਸੀ ਦੂਜੇ ਨੂੰ ਪਾਤੀਆਂ। ਹੁਣ ਸਾਰੇ ਜਾਣੇ ਇਕੱਠੇ ਹੋ ਕੇ, ਛੋਟਾ ਜਿਹਾ ਪਿੰਡ ਹੈ ਆਪਣਾ, ਕਿੱਡਾ ਕੁ ਵੱਡਾ ਪਿੰਡ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਇਕੱਠੇ ਹੋ ਕੇ ਆਪਣੇ ਪਿੰਡ ਦੀ ਜਿਹੜੀ ਤਰੱਕੀ ਕਰਵਾਈਏ। ਔਰ ਜਿਹੜੇ ਜਿਹੜੇ ਤੁਸੀਂ ਕੰਮ ਕਹਿਣੇ ਆ, ਆਪਾਂ ਸਹਿਯੋਗ ਤੁਹਾਡੇ ਨਾਲ ਕਰਨੇ ਆ, ਤੁਹਾਡੇ ਆਸ਼ੀਰਵਾਦ ਦੇ ਨਾਲ ਕਰਨੇ ਆ, ਔਰ ਤੁਸੀਂ ਸਾਡਾ ਸਾਥ ਦਿਓ ਸਾਰੇ ਜਾਣੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੈਂ ਆਪਣੇ ਵੱਲੋਂ ਵਧਾਈ ਦਿੰਦਾ। school ਦੇ ਸਾਰੇ ਸਟਾਫ ਨਾਲ ਧੰਨਵਾਦ, ਜੀ ਆਇਆਂ ਆਖਦੇ ਆ ਸਾਰਿਆਂ ਨੂੰ। ਡਿਪਟੀ DO ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ ਦਾ, ਬਹੁਤ ਬਹੁਤ ਧੰਨਵਾਦ ਕਿ ਆਪਣਾ ਕੀਮਤੀ ਸਮਾਂ ਇੱਥੇ ਕੱਢ ਕੇ ਸਾਡੇ ਛੋਟੇ ਜਿਹੇ ਪਿੰਡ 'ਚ ਸਾਡੇ school ਦੇ ਵਿੱਚ ਉਹ ਆਏ ਨੇ। ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ। ਸਾਰੀ ਨਵੀਂ ਬਣੀ ਪੰਚਾਇਤ ਨੂੰ ਮੈਂ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਜਿਹੜੇ ਇਲੈਕਸ਼ਨ ਲੜਿਆ ਇਹਨਾਂ ਦੇ ਖਿਲਾਫ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ। ਕੋਈ ਗੱਲ ਨਹੀਂ, ਸਾਰਿਆਂ ਨੂੰ ਵਧਾਈ ਹੈ। ਸਾਰੇ ਜਾਣੇ ਇਕੱਠੇ ਹੋ ਕੇ ਰਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।